ਸਾਨੂੰ ਇਹ ਆ ਕਿ ਸਾਡੇ ਕਿਸੇ ਵੀ ਕਿਸਾਨ ਦਾ, ਮਜ਼ਦੂਰ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋਵੇ। ਇਸ ਔਖੇ ਟਾਈਮ ਤੇ ਸਾਡੀ ਡਿਊਟੀ ਆ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਚੁਣਿਆ, ਲੋਕਾਂ ਨੇ ਆਪਣੇ ਨੁਮਾਇੰਦੇ ਬਣਾਇਆ ਤੇ ਸਾਡੀ ਨੁਮਾਇੰਦਗੀ ਦਾ ਲੋਕਾਂ ਨੂੰ ਵੀ ਫਾਇਦਾ ਹੋਣਾ ਚਾਹੀਦਾ ਕਿ ਦੁੱਖ ਸੁੱਖ ਦੇ ਵਿੱਚ ਅਸੀਂ ਹਾਜ਼ਰ ਹੋਈਏ। ਇਸ ਕਰਕੇ ਅਸੀਂ ਹਰ ਔਖੇ ਸਮੇਂ ਦੇ ਉੱਤੇ ਆਪਣੇ ਇਲਾਕੇ ਦੇ ਨਾਲ, ਆਪਣੇ ਪਿੰਡਾਂ ਦੇ ਨਾਲ ਖੜ੍ਹ। ਸਾਡੀ ਅੱਜ ਚਿੰਤਾ ਵੱਧ ਗਈ ਇਸ ਕਰਕੇ ਕਿ ਪਹਿਲਾਂ ਡੇਢ ਲੱਖ ਕਿਊਸਕ ਪਾਣੀ ਛੱਡਿਆ ਸੀਗਾ ਤੇ ਹੁਣ ਤਿੰਨ ਵਜੇ ਇੱਕ ਲੱਖ ਚੁਤਾਲੀ ਹਜ਼ਾਰ ਕਿਊਸਕ ਪਾਣੀ ਹੋਰ ਛੱਡਤਾ ਜਿਹੜਾ ਸਾਡਾ ਅੰਦਾਜ਼ਾ ਕਿ ਰਾਤ ਗਿਆਰਾਂ ਬਾਰਾਂ ਵਜੇ ਤੱਕ ਇੱਥੇ ਪਹੁੰਚ ਜਾਊਗਾ।
ਜੀ,
ਜਦੋਂ ਉਹ ਪਾਣੀ ਪਹੁੰਚ ਗਿਆ ਤੇ ਸਾਡਾ ਸਾਨੂੰ ਚਿੰਤਾ ਵੱਧ ਗਈ ਸਾਡੀ ਕਿ ਸਾਡੀਆਂ ਕੋਈ ਫਸਲਾਂ ਦਾ ਨੁਕਸਾਨ ਜਿਹੜਾ ਹੋ ਸਕਦਾ।
ਸਤਿ ਸ਼੍ਰੀ ਅਕਾਲ, ਦਾ Great Punjab TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਪਹਾੜੀ ਖੇਤਰਾਂ ਅੰਦਰ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਕਿਤੇ ਨਾ ਕਿਤੇ ਬੱਦਲ ਜਿਹੜੇ ਬੱਦਲ ਫਟਣ ਦੀਆਂ ਵੀ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਸ ਨੂੰ ਲੈ ਕੇ ਲਗਾਤਾਰ ਜਿਹੜਾ ਡੈਮਾਂ ਅੰਦਰ ਪਾਣੀ ਜਿਹੜਾ ਵਾਧਾ ਨਜ਼ਰ ਆਉਂਦਾ ਹੈ, ਉਸ ਨੂੰ ਲੈ ਕੇ ਲਗਾਤਾਰ ਦਰਿਆਵਾਂ ਅੰਦਰ ਪਾਣੀ ਛੱਡਿਆ ਜਾ ਰਿਹਾ। ਜੇ ਮੈਂ ਗੱਲ ਕਰਾਂ ਬਿਆਸ ਦਰਿਆ ਦੀ ਤੇ ਬਿਆਸ ਦਰਿਆ 'ਚ ਵੀ ਪਾਣੀ ਛੱਡਿਆ ਜਾ ਰਿਹਾ, ਤੇ ਜੇ ਰਾਵੀ ਦਰਿਆ ਦੀ ਗੱਲ ਕਰਾਂ ਤੇ ਰਾਵੀ ਦਰਿਆ ਅੰਦਰ ਵੀ ਜਿਹੜਾ ਪਾਣੀ ਛੱਡਿਆ ਜਾ ਰਿਹਾ। ਉਸ ਚੀਜ਼ ਨੂੰ ਲੈ ਕੇ ਹੀ ਅਸੀਂ ਇਸ ਵੇਲੇ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਬਿਲਕੁਲ ਕੰਢੇ ਉੱਤੇ ਰਾਵੀ ਦਰਿਆ ਮੌਜੂਦ ਆ, ਉੱਥੇ ਖੜੇ ਆ, ਜਿੱਥੇ ਕਿ ਸਾਬਕਾ ਕੈਬਨਿਟ ਮੰਤਰੀ ਅਤੇ ਹਲਕਾ ਅਜਨਾਲਾ ਤੋਂ ਵਿਧਾਇਕ KuldeepSinghDhaliwal ਪਹੁੰਚੇ ਨੇ, ਜਿਨ੍ਹਾਂ ਵੱਲੋਂ ਸਮੂਹ ਟੀਮ ਦੇ ਨਾਲ ਸਰਕਾਰੀ ਤਾਮੇ ਜਾਮੇ ਦੇ ਨਾਲ ਪਹਿਲਾਂ ਜਾਇਜ਼ਾ ਲਿਆ ਜਾ ਰਿਹਾ, ਨਾਲ ਨਾਲ ਕਿਤੇ ਨਾ ਕਿਤੇ ਕਿਸਾਨਾਂ ਨਾਲ ਵੀ ਗੱਲ ਕੀਤੀ ਜਾ ਰਹੀ ਹੈ ਕਿ ਹਰ ਪੱਖੋਂ ਕਿਸਾਨਾਂ ਦੇ ਲਈ ਸਰਕਾਰ ਮੌਜੂਦ ਹੈ, ਕਿਸਾਨ ਦਾ ਹਰ ਪੱਖੋਂ ਸਰਕਾਰ ਜਿਹੜੀ ਉਹ ਧਿਆਨ ਰੱਖੇਗੀ। ਸਾਡੇ ਨਾਲ ਧਾਲੀਵਾਲ ਸਾਹਿਬ ਮੌਜੂਦ ਨੇ, ਆਪਾਂ ਗੱਲ ਵੀ ਕਰਾਂਗੇ। ਧਾਲੀਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪਹਿਲਾਂ ਜੀ ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਪਹੁੰਚੇ ਹੋ ਇੱਥੇ ਉਸ ਸਮੂਹ ਨਾਲ, ਆਪਣੀ ਟੀਮ ਲੈ ਕੇ ਪਹੁੰਚੇ ਹੋ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਸਾਰਾ ਨਾਲ ਤੁਹਾਡੇ ਮੌਜੂਦ ਨੇ।
ਧੰਨਵਾਦ। ਸਾਰੀ ਸਾਰੀ ਸਾਡੀ ਟੀਮ ਆਈ ਆ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਡੀਐਸਪੀ ਸਾਹਿਬ, ਐਕਸੀਅਨ ਸਾਹਿਬ, ਸਾਰੇ ਆਏ, ਐਸਡੀਓ ਸਾਹਿਬ, ਸਾਡੇ ਹਸਪੀਟਲ ਤੋਂ ਡਾਕਟਰ ਵੀ ਆਏ ਆ, ਵੈਟਰਨਰੀ ਡਾਕਟਰ ਵੀ ਆਏ, ਸਾਰੇ ਲੈਂਦੇ ਆ। ਸਾਡੀ ਅੱਜ ਚਿੰਤਾ ਵੱਧ ਗਈ ਇਸ ਕਰਕੇ ਕਿ ਪਹਿਲਾਂ ਡੇਢ ਲੱਖ ਕਿਊਸਕ ਪਾਣੀ ਛੱਡਿਆ ਸੀਗਾ ਤੇ ਹੁਣ ਤਿੰਨ ਵਜੇ ਇੱਕ ਲੱਖ ਚੁਤਾਲੀ ਹਜ਼ਾਰ ਕਿਊਸਕ ਪਾਣੀ ਹੋਰ ਛੱਡਤਾ ਜਿਹੜਾ ਸਾਡਾ ਅੰਦਾਜ਼ਾ ਕਿ ਰਾਤ ਗਿਆਰਾਂ ਬਾਰਾਂ ਵਜੇ ਤੱਕ ਇੱਥੇ ਪਹੁੰਚ ਜਾਊਗਾ।
ਜੀ,
ਜਦੋਂ ਉਹ ਪਾਣੀ ਪਹੁੰਚ ਗਿਆ ਤੇ ਸਾਡਾ ਸਾਨੂੰ ਚਿੰਤਾ ਵੱਧ ਗਈ ਸਾਡੀ ਕਿ ਸਾਡੀਆਂ ਕੋਈ ਫਸਲਾਂ ਦਾ ਨੁਕਸਾਨ ਜਿਹੜਾ ਹੋ ਸਕਦਾ। ਉਹਦੇ ਕਰਕੇ ਅਸੀਂ ਐਡਵਾਂਸ ਸਾਰੇ ਜਾਣੇ ਆਏ ਕਿ ਇੱਕ ਵਾਰ ਸਥਿਤੀ ਦਾ ਮੁਲਾਂਕਣ ਜਿਹੜਾ ਕਰ ਲਈਏ। ਸਾਨੂੰ ਇਹ ਆ ਕਿ ਸਾਡੇ ਕਿਸੇ ਵੀ ਕਿਸਾਨ ਦਾ, ਮਜ਼ਦੂਰ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋਵੇ, ਉਹਦਾ ਹਰ ਤਰ੍ਹਾਂ ਨੁਕਸਾਨ ਜਿਹੜਾ ਬਚਾਇਆ ਜਾਵੇ। ਉਸ ਕਰਕੇ ਅੱਜ ਜਿਹੜਾ ਜਾਇਜ਼ਾ ਲੈ ਰਹੇ ਹਾਂ, ਉਹਦਾ ਅਸੀਂ ਹਰ ਕਿਸਮ ਦੀ ਤਿਆਰੀ ਕੀਤੀ ਹੈ। ਉਹ ਤਿਆਰੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਦਿਸ਼ਾ ਨਿਰਦੇਸ਼ ਨੇ, ਸਖਤ ਹਦਾਇਤਾਂ ਨੇ, ਤਹਿਸੀਲਦਾਰ ਸਾਹਿਬ ਨੂੰ ਨਾਲ ਲਿਆਂਦਾ, ਗਰਦੌਰੀ ਦੇ ਆਰਡਰ ਵੀ ਕੀਤੇ ਉਹਨਾਂ ਨੇ ਇਸ ਕਰਕੇ ਕਿ ਅਸੀਂ ਜਿਹੜੇ ਸਾਡੇ ਕਿਸਾਨ ਭਰਾ ਨੇ, ਸਾਡੇ ਜਿਹੜੇ ਇਹ ਦਰਿਆ ਦੇ ਕੰਢੇ ਤੇ ਪਿੰਡਾਂ ਦੇ ਨਿਵਾਸੀ ਨੇ, ਅਸੀਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ।
ਧਾਰੀਵਾਲ ਸਾਹਿਬ, ਜਦੋਂ ਤੇਈ ਦੇ ਵਿੱਚ ਵੀ ਇਹ ਪਾਣੀ ਆਇਆ ਸੀਗਾ, ਕਾਫੀ ਕਿਸਾਨਾਂ ਦਾ ਨੁਕਸਾਨ ਵੀ ਹੋਇਆ ਸੀ। ਤੁਹਾਡੇ ਵੱਲੋਂ ਵੱਡੇ ਪੱਧਰ ਤੇ ਪਹੁੰਚ ਕੇ ਇਹ ਪੁਲ ਦੀ ਮੰਗ ਸੀਗੀ, ਤੁਸੀਂ ਪੁਲ ਵੀ ਬਣਾ ਦਿੱਤਾ ਉਹ। ਇਸ ਵਾਰ ਤੁਸੀਂ ਫੇਰ ਪਹੁੰਚੇ ਹੋ, ਕੋਈ ਖਾਸ ਕਿਸਾਨਾਂ ਦੀ ਮੰਗ ਹੋਵੇ ਜਿਸ ਕਰਕੇ, ਕਿਉਂਕਿ ਜ਼ਿਆਦਾਤਰ ਦਰਿਆ ਦੇ ਕਿਸਾਨ ਜਿਹੜੇ ਨਾਲ ਰਹਿੰਦੇ ਉਹਨਾਂ ਨੂੰ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਨਹੀਂ ਨਹੀਂ, ਦੇਖੋ, ਇਹ ਵਿਚਾਰੇ ਜਿਹੜੇ ਸਾਡੇ ਕਿਸਾਨ ਨੇ, ਸਭ ਨੂੰ ਪਤਾ ਵੀ ਇਹ ਕੁਦਰਤ ਦੀ ਇੱਕ ਮਾਰ ਆ, ਉਹਦੀ ਕਿਰਪਾ ਹੋਵੇ ਤਾਂ ਸਭ ਕੁਝ ਠੀਕ ਆ। ਸਭ ਨੂੰ ਪਤਾ ਕਿ ਉੱਤੇ ਮੀਂਹ ਪੈ ਰਿਹਾ, ਬਰਸਾਤ ਪੈ ਰਹੀ ਹੈ, ਸਭ ਲੋਕ ਬੇਵੱਸ ਆ, ਉਹ ਵੀ ਸਰਕਾਰ ਵੀ।
ਬਿਲਕੁਲ ਜੀ।
ਪਰ ਉਹਨਾਂ ਨੂੰ ਇਹ ਵੀ ਪਤਾ ਕਿ ਅਸੀਂ ਪਿਛਲੀ ਵਾਰ ਵੀ ਮੌਕੇ ਤੇ ਪਹੁੰਚ ਗਏ ਸੀ, ਅੱਜ ਵੀ ਪਹੁੰਚ ਗਏ ਹਾਂ। ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਹਰ ਸਮੱਸਿਆ ਨੂੰ ਆਪਣੀ ਸਮੱਸਿਆ ਸਮਝਦੇ ਹਾਂ। ਉਹਨਾਂ ਦੀ ਹਰ ਸਮੱਸਿਆ ਦਾ ਅਸੀਂ ਹੱਲ ਕਰਨ ਦਾ ਜਿਹੜਾ ਫੈਸਲਾ ਕੀਤਾ ਔਰ ਕਰਾਂਗੇ। ਇਸ ਕਰਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਇਸ ਇਲਾਕੇ ਦੇ ਪਿੰਡ ਨਿਵਾਸੀਆਂ ਨੂੰ ਇਕੱਲਿਆਂ ਨਹੀਂ ਛੱਡਿਆ ਜਾ ਸਕਦਾ। ਇਸ ਔਖੇ ਟਾਈਮ ਤੇ ਸਾਡੀ ਡਿਊਟੀ ਆ। ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਚੁਣਿਆ, ਲੋਕਾਂ ਨੇ ਆਪਣੇ ਨੁਮਾਇੰਦੇ ਬਣਾਇਆ ਤੇ ਸਾਡੀ ਨੁਮਾਇੰਦਗੀ ਦਾ ਲੋਕਾਂ ਨੂੰ ਵੀ ਫਾਇਦਾ ਹੋਣਾ ਚਾਹੀਦਾ ਕਿ ਦੁੱਖ ਸੁੱਖ ਦੇ ਵਿੱਚ ਅਸੀਂ ਹਾਜ਼ਰ ਹੋਈਏ। ਇਸ ਕਰਕੇ ਅਸੀਂ ਹਰ ਔਖੇ ਸਮੇਂ ਦੇ ਉੱਤੇ ਆਪਣੇ ਇਲਾਕੇ ਦੇ ਨਾਲ, ਆਪਣੇ ਪਿੰਡਾਂ ਦੇ ਨਾਲ ਖੜ ਜਾਂਦੇ ਹਾਂ।
ਧਾਰੀਵਾਲ ਸਾਹਿਬ, ਕੁਝ ਸਰਹੱਦੀ ਖੇਤਰ ਦੇ ਜਿਹੜੇ ਪਿੰਡ ਨੇ ਉਹਨਾਂ ਵਿੱਚ ਅਨਾਉਂਸਮੈਂਟ ਵੀ ਹੋ ਰਹੀ ਆ ਕਿ ਜਿਹੜੇ ਡੇਰਿਆਂ ਤੇ ਰਹਿੰਦੇ ਨੇ ਜਾਂ ਜਿਹੜੇ ਦਰਿਆ ਦੇ ਬਿਲਕੁਲ ਲਾਗੇ ਲਾਗੇ ਘਰਾਂ ਵਾਲੇ ਲੋਕ ਨੇ, ਉਹ ਰਾਤ ਦੇ ਸਮੇਂ ਤੇ ਕਿਸੇ ਉੱਚੀ ਜਗ੍ਹਾ ਤੇ ਪਹੁੰਚ ਜਾਣ, ਕਿਸੇ ਚੰਗੀ ਜਗ੍ਹਾ ਤੇ ਪਹੁੰਚਣ ਜਿੱਥੇ ਪਾਣੀ ਉਹਨਾਂ ਨੂੰ ਕਿਤੇ ਨੁਕਸਾਨ ਨਾ ਪਹੁੰਚਾ ਸਕੇ। ਕੀ ਇਹੋ ਜਿਹੇ ਹਾਲਾਤ ਹੈਗੇ ਨੇ ਕਿ ਰਾਤ ਨੂੰ ਜ਼ਿਆਦਾ ਵੀ ਖਤਰਾ ਹੋ ਸਕਦਾ?
ਨਹੀਂ ਹੋ ਸਕਦਾ, ਕਿਉਂਕਿ ਤਾਂ ਹੀ ਐਡਵਾਂਸ ਤਾਂ ਮੈਂ ਦੱਸਿਆ ਨਾ, ਅੱਧੀ ਕੁ ਰਾਤ ਤੱਕ ਸਾਰਾ ਪਾਣੀ ਪਹੁੰਚ ਜਾਊਗਾ ਤੇ ਹੋ ਸਕਦਾ ਤਾਂ ਹੀ ਅਸੀਂ ਐਡਵਾਂਸ ਚੇਤਾਵਨੀ ਦਿੱਤੀ ਆਪਣੇ ਭਰਾਵਾਂ ਨੂੰ ਕਿ ਸੇਫ ਜਗ੍ਹਾ ਤੇ ਆ ਜਾਓ, ਬਸ ਤੁਸੀਂ ਸੁਰੱਖਿਅਤ ਥਾਵਾਂ ਤੇ ਆ ਜਾਓ, ਪਿੱਛੋਂ ਜਿੱਥੇ ਦਰਿਆ ਦਾ ਕੰਢਾ ਉੱਥੋਂ ਪਿੱਛੇ ਹਟ ਜਾਓ, ਬਸ ਇੰਨੀ ਗੱਲ।
ਧਾਰੀਵਾਲ ਸਾਹਿਬ, ਡੇਢ ਲੱਖ ਕਿਊਸਿਕ ਤਕਰੀਬਨ ਪਾਣੀ ਚੱਲ ਰਿਹਾ ਅੱਜ, ਕਿੰਨੇ ਕੁ ਕਿਊਸਿਕ ਪਾਣੀ ਆ ਰਿਹਾ ਜਿਹਦੇ ਨਾਲ ਜ਼ਿਆਦਾ ਖਤਰਾ ਵਧਦਾ?
ਹਾਂ, ਇੱਕ ਲੱਖ ਚੁਤਾਲੀ ਹਜ਼ਾਰ ਕਿਊਸਕ ਪਾਣੀ ਹੁਣੇ ਤਿੰਨ ਵਜੇ ਛੱਡਿਆ, ਜਿਹੜਾ ਅੱਧੀ ਰਾਤ ਬਾਰਾਂ ਕੁ ਵਜੇ ਦੇ ਕਰੀਬ ਇੱਥੇ ਪਹੁੰਚ।
ਸਰਕਾਰ ਵੱਲੋਂ ਕਿੱਦਾਂ ਦੇ ਪ੍ਰਬੰਧ ਨੇ?
ਹਰ ਤਰ੍ਹਾਂ ਦੇ ਪ੍ਰਬੰਧ ਆ, ਤਾਂ ਹੀ ਸੰਬੰਧਿਤ ਸਾਰੇ ਅਧਿਕਾਰੀ ਵਗੈਰਾ ਆਏ ਆ। ਸਵੇਰੇ ਵੀ ਆਵਾਂਗੇ ਸੱਤ ਵਜੇ। ਹਰ ਪੱਖੋਂ ਹੀ ਪ੍ਰਬੰਧ ਨੇ, ਹਰ ਪੱਖੋਂ ਕੋਈ ਵੀ ਲੋੜ ਪਵੇ ਆਪਣੇ ਲੋਕਾਂ ਨੂੰ ਤੇ ਅਸੀਂ ਹਰ ਤਰ੍ਹਾਂ ਤਿਆਰ।
ਧਾਰੀਵਾਲ ਸਾਹਿਬ, ਜਦੋਂ ਵੀ ਕੋਈ ਅਜਿਹਾ ਸਮਾਂ ਬਣਦਾ ਤਾਂ ਰੋਟੀ ਤਾਂ ਪੂਰੀ ਹੋ ਜਾਂਦੀ, ਬੜੀਆਂ ਸੰਸਥਾਵਾਂ ਰੋਟੀ ਲੈ ਕੇ ਆ ਜਾਂਦੀਆਂ, ਪਰ ਪਸ਼ੂਆਂ ਦੀ ਲਈ ਬੜੀ ਪ੍ਰੋਬਲਮ ਹੁੰਦੀ ਆ, ਪਸ਼ੂਆਂ ਦੇ ਚਾਰੇ ਦੀ ਬੜੀ ਮੁਸ਼ਕਲ ਹੁੰਦੀ, ਉਹਦੇ ਵਾਸਤੇ ਵੀ ਕੋਈ ਪ੍ਰਬੰਧ?
ਨਹੀਂ ਜੀ, ਉਹਦੇ ਵਾਸਤੇ ਪ੍ਰਬੰਧ ਕੀਤੇ, ਡਾਕਟਰ ਹੁਣੇ ਵੀ ਸੱਦ ਲਏ, ਦਵਾਈਆਂ ਦਵਾਈਆਂ ਦਾ ਵੀ ਕੀਤਾ, ਚਾਰੇ ਦਾ ਵੀ ਕੀਤਾ। ਹੋਊਗਾ।
ਹੋਰ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਕਿਸਾਨਾਂ ਨੂੰ ਬਸ ਇਹ ਅਪੀਲ ਹੈ ਕਿ ਤੁਸੀਂ ਸਖਤ ਥਾਵਾਂ ਤੇ ਆ ਜਾਓ, ਬਸ ਰਿਸਕ ਨਹੀਂ ਲੈਣਾ, ਪਾਣੀ 'ਚ ਰਿਸਕ ਨਹੀਂ ਲੈਣਾ। ਪਾਣੀ ਨੂੰ ਜਦੋਂ ਵੀ ਕਿਤੇ ਵੱਧ ਘੱਟ ਆਉਂਦਾ ਤੇ ਨੁਕਸਾਨ ਕਰ ਦਿੰਦਾ, ਇਸ ਕਰਕੇ ਰਿਸਕ ਨਹੀਂ ਲੈਣਾ, ਆਪਣੇ ਆਪਣੇ ਪਰਿਵਾਰ ਨੂੰ ਸੁਰੱਖਿਅਤ ਥਾਵਾਂ ਤੇ ਲੈ ਆਓ, ਬਸ ਇਹੀ ਬੇਨਤੀ।
ਪਰ ਧਾਰੀਵਾਲ ਸਾਹਿਬ, ਵੇਖਿਆ ਕਈ ਕਿਸਾਨਾਂ ਦੇ ਆਪਣੀ ਜ਼ਮੀਨ ਨਾਲ ਜੁੜੇ ਹੁੰਦੇ ਨੇ, ਘਰਾਂ ਨਾਲ ਜੁੜੇ ਹੁੰਦੇ ਨੇ, ਘਰ ਨੂੰ ਛੱਡਣਾ ਵੀ ਨਹੀਂ ਪੈਂਦਾ, ਜਿੱਦ ਕਰ ਲੈਂਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਨਹੀਂ ਨਹੀਂ, ਜਿੱਦ ਨਹੀਂ ਕਰਨੀ ਚਾਹੀਦੀ। ਦੇਖੋ, ਅਸੀਂ ਕਿਹੜਾ ਉਹਨਾਂ ਨੂੰ ਕਹਿੰਦੇ ਪੱਕਾ ਛੱਡ ਕੇ ਆ ਜਾਓ, ਦੋ ਚਾਰ ਦਿਨ ਦੀ ਗੱਲ ਹੁੰਦੀ ਆ, ਪਾਣੀ ਫਿਰ ਘਟ ਜਾਂਦਾ, ਫਿਰ ਆ ਜਾਣ, ਪਰ ਜਿੱਦ ਨਹੀਂ ਕਰਨੀ। ਜਿੱਦ ਕਰਨਗੇ ਤਾਂ ਇੱਦਾਂ ਨੁਕਸਾਨ ਹੋ ਜਾਂਦਾ। ਅਸੀਂ ਕਿਸੇ ਨੂੰ ਕਹਿੰਦੇ ਨਹੀਂ ਕਿ ਪੱਕਾ ਛੱਡ ਕੇ ਆ ਜਾਓ, ਦੋ ਚਾਰ ਦਿਨ ਦੇ ਵਿੱਚ ਆ ਪਹਿਲਾਂ ਵੀ ਅੱਠ ਦਿਨ ਪਹਿਲਾਂ ਆਇਆ ਸੀ, ਦੋ ਦਿਨ ਚ ਲੱਥ ਗਿਆ ਸੀ ਪਾਣੀ।
ਉਦੋਂ ਵੀ ਦੋ ਤਿੰਨ ਦਿਨ ਵਾਸਤੇ ਕਿਹਾ ਸੀਗਾ ਤੇ ਲੋਕ ਆ ਗਏ ਸੀ, ਮੰਨ ਗਏ। ਅੱਜ ਵੀ ਕਿਹਾ ਸਾਰਿਆਂ ਨੂੰ, ਮੇਰਾ ਖਿਆਲ ਬਹੁਤ ਲੋਕ ਸਿਆਣੇ ਨੇ, ਸਭ ਮੰਨ ਕੇ ਵਾਪਸ ਆ ਗਏ।
ਪਾਉਸ ਕਰੀ। ਸਾਡੇ ਨਾਲ ਇੱਥੇ ਸਾਬਕਾ ਕੈਬਨਿਟ ਮੰਤਰੀ ਅਤੇ ਹਲਕਾ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਮੌਜੂਦ ਸੀਗੇ, ਜਿਨ੍ਹਾਂ ਵੱਲੋਂ ਅੱਜ ਰਾਵੀ ਦਰਿਆ ਦੇ ਉੱਤੇ ਪਹੁੰਚ ਕੇ ਦਰਿਆ ਦਾ ਜਿਹੜਾ ਜਾਇਜ਼ਾ ਲਿਆ ਗਿਆ, ਨਾਲ ਨਾਲ ਕਿਸਾਨਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ। ਕਿਸਾਨਾਂ ਨੂੰ ਵਿਸ਼ਵਾਸ ਵੀ ਦਿਵਾਇਆ ਗਿਆ ਕਿ ਲਗਾਤਾਰ ਸਰਕਾਰਾਂ ਤੁਹਾਡੇ ਨਾਲ ਮੌਜੂਦ ਨੇ, ਹਰ ਪੱਖੋਂ ਕਿਸਾਨਾਂ ਦੀ ਸਾਰ ਲਈ ਜਾਵੇਗੀ, ਕਿਸੇ ਤਰੀਕੇ ਨਾਲ ਵੀ ਕਿਸਾਨਾਂ ਨੂੰ ਨੁਕਸਾਨ ਨਹੀਂ ਹੋਣ ਦਿੱਤਾ ਜਾਊਗਾ। ਸਾਡੇ ਨਾਲ ਕੁਝ ਕਿਸਾਨ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਬਿਲਕੁਲ ਸਾਡੇ ਨਾਲ ਕਿਸਾਨ ਵੀ ਮੌਜੂਦ ਨੇ, ਆਪਾਂ ਕਿਸਾਨਾਂ ਨਾਲ ਵੀ ਗੱਲ ਕਰ। ਕੀ ਨਾਂ ਹੈ ਭਾਜੀ ਆਪਣਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਭਾਜੀ, ਕਿਸ ਤਰੀਕੇ ਨਾਲ ਜੇ ਹਾਲਾਤ ਨੇ, ਜਿਸ ਤਰੀਕੇ ਨਾਲ ਹੁਣ ਕੈਬਨਿਟ ਮੰਤਰੀ, ਜਿਹੜੇ ਸਾਬਕਾ ਕੈਬਨਿਟ ਮੰਤਰੀ ਸੀਗੇ, ਹਲਕੇ ਹਲਕਾ ਅਜਨਾਲਾ ਤੋਂ ਵਿਧਾਇਕ ਨੇ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਨੇ, ਉਹ ਤੁਹਾਨੂੰ ਮਿਲੇ ਨੇ, ਕਿਸ ਤਰੀਕੇ ਦੇ ਹਾਲਾਤ ਨੇ ਦਰਿਆ ਦੇ?
ਮੰਤਰੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਮੰਤਰੀ ਸਾਹਿਬ ਪਹਿਲਾਂ ਵੀ ਦਰਿਆ ਤੋਂ ਜਦੋਂ ਪਿਛਲਾ ਪਾਣੀ ਆਇਆ ਉਦੋਂ ਵੀ ਹੋ ਕੇ ਗਏ ਨੇ, ਹੁਣ ਵੀ ਸਾਡੇ ਨਾਲ ਖੜੇ ਨੇ। ਦਰਿਆ ਦਾ ਜਿਹੜਾ ਪੱਧਰ ਆ ਪਾਣੀ, ਉਹ ਦੱਸ ਰਹੇ ਨੇ ਵੀ ਰਾਤ ਨੂੰ ਅੱਜ ਬਾਰਾਂ ਇੱਕ ਦੇ ਕਰੀਬ ਜਿਹੜਾ ਉਹ ਵਧੇਗਾ। ਪਰ ਸੰਗਤ ਨੂੰ ਅਪੀਲ ਪਰ ਮੰਤਰੀ ਸਾਹਿਬ ਵੱਲੋਂ ਵੀ ਇਹੀ ਆ ਤੇ ਸਾਡੇ ਵੱਲੋਂ ਵੀ ਇਹੀ ਆ ਵੀ ਪੈਨਿਕ ਹੋਣ ਦੀ ਲੋੜ ਨਹੀਂ ਜੀ। ਪਾਣੀ ਅਜੇ ਆਪਣਾ ਸਥਿਰ ਚੱਲਦਾ ਪਿਆ। ਜਦੋਂ ਪਾਣੀ ਵੱਧਦਾ ਆ ਉਹਦੇ ਵਿੱਚ ਆਪਣੀ ਸੁਰੱਖਿਅਤ ਥਾਵਾਂ ਤੇ ਆ ਜਾਓ। ਜਿਹੜੀਆਂ ਫਸਲਾਂ ਦੀ ਜੇ ਗੱਲ ਕਰ ਲਈਏ ਨੁਕਸਾਨ ਦੀ, ਤੇ ਚੌਦਾਂ ਚੌਦਾਂ ਕਿੱਲੇ ਜ਼ਮੀਨ ਤੇ ਮੇਰੀ ਆਪਣੀ ਜਿਹੜੀ ਉਹ ਪਾਣੀ ਦੇ ਵਿੱਚ ਆ ਜੀ।
ਅੱਛਾ, ਤੁਹਾਡੀ ਚੌਦਾਂ ਏਕੜ ਜ਼ਮੀਨ ਆ।
ਜਿਹੜੇ ਹਾਂਜੀ, ਪਾਣੀ ਦੇ ਪਾਣੀ
ਜੇ ਤੁਸੀਂ ਪ- ਪਹਿਲਾਂ ਵੀ ਇਹ ਸਮਾਂ ਦੇਖਿਆ ਹੋਣਾ, ਕਿਉਂਕਿ ਹਰ ਵਾਰੀ ਬਾਰਿਸ਼ ਹੋ ਜਾਂਦੀ ਆ, ਕਿਸ ਤਰੀਕੇ ਦੇ ਹਾਲਾਤ ਹੁੰਦੇ ਨੇ ਜਦੋਂ ਬਾਰਿਸ਼ਾਂ ਹੋ ਕੇ ਹਟਦੀਆਂ ਨੇ ਜਾਂ ਪਾਣੀ ਹੋ ਕੇ ਹਟਦਾ ਤਾਂ?
ਅਸੀਂ ਤਾਂ ਇਹ ਦਾਦੇ ਪੜਦਾਦਿਆਂ ਤੋਂ ਵੇਖਦੇ ਆ ਰਹੇ, ਜਦੋਂ ਦੀ ਅਸੀਂ ਹੋਸ਼ ਸੰਭਾਲੀ ਆ, ਜਦੋਂ ਦੀ ਖੇਤੀਬਾੜੀ ਕਰਨ ਲੱਗੇ ਆ, ਜ਼ਮੀਨ ਤੇ ਹਾਲ ਇੱਕ ਜਾਂ ਦੋ ਵਾਰੀ ਫੇਰਿਆ ਹੋਣਾ, ਅਦਰਵਾਈਜ਼ ਇਹ ਦਰਿਆ ਦੇ ਸਪੁਰਦ ਹੈ ਜੀ, ਦਰਿਆ 'ਚ ਵਹਾ ਰਿਹਾ ਸਾਰੀਆਂ।
ਅੱਛਾ ਜੀ, ਦਰਿਆ 'ਚ ਹੀ ਰੁੜ ਜਾਂਦੀ ਹੈ, ਦਰਿਆ 'ਚ ਰਹਿ ਜਾਂਦੀ।
ਇਹ ਇਹ ਦਰਿਆ 'ਚ ਰਹਿੰਦੀ ਹੈ ਜੀ।
ਪਰ ਕੀ ਇਹਦਾ ਮੁਆਵਜ਼ਾ ਮਿਲ ਜਾਂਦਾ ਸਮੇਂ ਤੇ?
ਮੁਆਵਜ਼ਾ ਜਿਹੜਾ ਹਰ ਵਾਰੀ ਜਿਹੜਾ ਮਿਲ ਜਾਂਦਾ ਸੀਗਾ, ਉਹਦੇ ਵਿੱਚ ਉਹ ਇਹ ਆ ਵੀ ਜਿਹੜਾ ਮੁਆਵਜ਼ੇ ਨਾਲ ਇਹ ਖਰਚੇ ਪੂਰੇ ਨਹੀਂ ਹੁੰਦੇ। ਸਰਕਾਰ ਜਿਹੜਾ ਇਹ ਜਿਹੜਾ ਦਰਿਆ ਆ ਕਿਤੇ ਨਾ ਕਿਤੇ ਢਾਹ ਲਾਉਣ ਤੇ ਲਾਉਣ ਦੇ ਵਿੱਚ ਜ਼ਿਆਦਾ ਨੁਕਸਾਨ ਕਰ ਦਿੰਦਾ ਆ। ਹੁਣ ਜਿਵੇਂ ਮੇਰੀ ਪੈਲੀ ਆ ਤੇ ਇਹ ਪੈਲੀ ਨੂੰ ਮੈਂ ਮੇਰੇ ਖਿਆਲ ਦੋ ਜਾਂ ਤਿੰਨ ਵਾਰੀ ਇਹਨੂੰ ਪੂਰੇ ਲੈਵਲ ਤੇ ਕੀਤਾ ਸੀਗਾ ਫਸਲ ਬੀਜਣ ਯੋਗ, ਪਰ ਉਹ ਤਿੰਨ ਚਾਰ ਸਾਲਾਂ ਤੋਂ ਫੇਰ ਉਹ ਜਿਹੜੀ ਉਹ ਪਾਣੀ 'ਚ ਹੀ ਹੈ।
ਕਿਹੜੀ ਕਿਹੜੀ ਫਸਲ ਬੀਜਦੇ ਜੀ?
ਮੇਰੇ ਇੱਥੇ ਝੋਨਾ, ਕਣਕ, ਇਹ ਦੋਨੋਂ ਫਸਲਾਂ ਹੁੰਦੀਆਂ।
ਕੀ
ਇਸ ਵੇਲੇ ਕਨੈਕਸ਼ਨ ਜਿਹੜੇ ਉਹ ਵੀ ਢੱਟ ਚੁੱਕੇ ਨੇ, ਟ੍ਰਾਂਸਫਾਰਮਰ ਲਾ ਕੇ ਮੈਂ ਪਿੱਛੇ ਲੈ ਚੁੱਕਿਆ ਪਿੱਛੇ ਕਿੱਲੀਆਂ ਗਲੀਆਂ।
ਪਰ ਕੀ ਮੰਗ ਕਰਦੇ ਸਰਕਾਰ ਕੋਲੋਂ ਜੀ?
ਮੰਗ ਸਰਕਾਰ ਕੋਲ ਇਹੋ ਹੀ ਆ ਜੀ, ਜਿਹੜਾ ਇਹ ਦਰਿਆ ਦੇ ਪ- ਅਹ ਜਿਹੜਾ ਵਹਿਣ ਆ ਇਹਨੂੰ ਪੱਥਰ ਲਾ ਕੇ ਜਿਹੜਾ ਸਿੱਧਾ ਕੀਤਾ ਜਾਵੇ ਤੇ ਜਿਹੜਾ ਇਹ ਇਹਦਾ ਨੁਕਸਾਨ ਹੋਇਆ ਜ਼ਮੀਨਾਂ ਦਾ, ਦਾ ਮੁਆਵਜ਼ਾ ਜਿਹੜਾ ਸਰਕਾਰ ਉਹ ਜਿਹੜੀ ਉਹ ਕਿਸਾਨਾਂ ਨੂੰ ਜ਼ਰੂਰ ਦੇਵੇ।
ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ, ਅਸੀਂ ਇਸ ਵੇਲੇ ਰਾਵੀ ਦਰਿਆ ਤੇ ਮੌਜੂਦ ਹਾਂ। ਜਿਸ ਤਰੀਕੇ ਨਾਲ ਸਾਡੇ ਨਾਲ ਕਿਸਾਨ ਮੌਜੂਦ ਨੇ ਤੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਸੀ, ਜਿਨ੍ਹਾਂ ਵੱਲੋਂ ਅਹ, ਕਿਸਾਨਾਂ ਨਾਲ ਮੁਲਾਕਾਤ ਕੀਤੀ ਗਈ ਆ ਅਤੇ ਨਾਲ ਨਾਲ ਵਿਸ਼ਵਾਸ ਦਿਵਾਇਆ ਗਿਆ ਕਿਸਾਨਾਂ ਨੂੰ ਕਿ ਜਿਹੜੀ ਪੰਜਾਬ ਸਰਕਾਰ ਆ ਉਹ ਕਿਸਾਨਾਂ ਦੇ ਨਾਲ ਖੜੀ ਆ ਤੇ ਹਰ ਪੱਖੋਂ ਉਹਨਾਂ ਦੀ ਸਹਾਇਤਾ ਕਰੇਗੀ। ਨਾਲ ਨਾਲ ਕਿਸਾਨਾਂ ਵੱਲੋਂ ਵੀ ਕਿਤੇ ਨਾ ਕਿਤੇ ਮੰਗ ਕੀਤੀ ਜਾ ਰਹੀ ਹੈ ਕਿ ਅਸੀਂ ਲੰਮੇ ਸਮੇਂ ਤੋਂ ਇਹ ਪਾਣੀ ਦੀ ਮਾਰ ਨੂੰ ਝੱਲਦੇ ਆ ਰਹੇ ਹਾਂ ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਮੇਂ ਸਿਰ ਸਾਡਾ ਬਣਦਾ ਹੋਇਆ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਅਸੀਂ ਕਿਸਾਨ ਆਉਂਦੇ ਸਮੇਂ ਤੇ ਆਪਣੀ ਖੇਤੀ ਫੇਰ ਤੋਂ ਕਰ ਸਕੇ। ਅ, ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ ਗ੍ਰੇਟ ਪੰਜਾਬ ਦੇ ਲਈ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।